ਕੱਲ ਸ਼ਾਮ ਦੀ ਗੱਲ ਆ ਪ੍ਰਧਾਨ ਜੀ ਦੇ ਬੇਟੇ ਲਾਈਵ ਹੋਏ ਨੇ ਕਾਫੀ ਚੰਗਾ ਬੋਲੇ ਨੇ ਮੇਰੇ ਲਈ ਚਾਹੀਦਾ ਵੀ ਆ ਭਾਈ ਜੀ ਦੀ ਕੂਚ ਨੂੰ ਅਗ ਲੱਗੂ ਉਹੀ ਬੋਲੂਗਾ ਤੈਨੂੰ ਪਤਾ ਵੱਡਾ ਤੋਂ ਪ੍ਰਧਾਨ ਬਣਿਆ ਫਿਰਦਾ ਜਿਹੜੀਆਂ ਤੂੰ ਗੱਲਾਂ ਕਰਦਾ ਵੀ ਸਭ ਤੋਂ ਕਮਿਸ਼ਨ ਮੰਗਿਆ WhatsApp ਤੇ ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਗੱਲ ਵੀ ਨਹੀਂ ਕਹਿ ਸਕਦਾ ਕਿ ਆਜਾ ਸੌਂ ਖਾਲਾ ਸੌਹਾਂ ਤ ਤੂੰ 1000 ਵਾਰੀ ਮੁੱਕਰੇ ਕਿਨੂੰ ਕਿਨੂੰ ਲੈ ਜਾ ਕੇ ਮਸਤ ਮਾਣੇ ਸੌਹਾਂ ਖਾਧੀਆਂ ਅੜੀ ਸਰ ਸੌਹਾਂ ਖਾਧੀਆਂ ਜਿਹੜੀ ਸੌਹ ਤੇ ਖੜਾ ਤੂੰ ਅੱਜ ਵੀ ਮੈਨੂੰ ਯਾਦ ਆ ਚੰਗੀ ਤਰ੍ਹਾਂ ਜਦੋਂ ਮੰਨ ਲਓ ਅਸੀਂ ਐਮਸੀ ਬਣਿਆ ਤੂੰ ਚੱਕ ਕੇ ਸਾਰੇ ਐਮਸੀ ਕਾਲੇ ਮਾਨ ਜੀ ਨੂੰ ਲੈ ਕੇ ਨਾਲ ਸਵਾਹ ਖਾ ਕੇ ਆਇਆ ਸੀ ਉਹਨਾਂ ਨਾਲ ਤੂੰ ਹਰ ਰਮਾਨਦਾਰ ਖੜ ਗਿਆ ਜਿਨ੍ਹਾਂ ਨੂੰ ਲੈ ਕੇ ਸਵਾਹ ਖਾਧੀਆਂ ਨੇ ਰਹੀ ਗੱਲ ਮੇਰੀ ਵੀ ਮੈਂ ਕਿਸੇ ਨਾਲ ਵਰਤਦਾ ਨਹੀਂ ਮੈਂ ਆਪਣੇ ਉਸੂਲਾਂ ਦਾ ਸਹੀ ਹ ਮੇਥੋਂ ਗਲਤ ਗੱਲ ਜਿਹੜੀ ਗਲਤ ਉਹਨੂੰ ਅਜਬਰਦਸ਼ ਹੋਵੇ ਨਾ ਗੱਲ ਹੋਵੇ ਤੇ ਰਹੀ ਗੱਲ ਕਮਿਸ਼ਨ ਮੰਗਣ ਦੀ ਕਿੱਦੇ ਤੈਥੋਂ ਕਮਿਸ਼ਨ ਮੰਗਿਆ ਮੈਂ ਤੂ ਇਹ ਗੱਲ ਸਾਬਤ ਕਰ ਲੈ ਤੈਨੂੰ ਆਪਦੇ ਮੰਮੀ ਡੈਡੀ ਨੂੰ ਲੈ ਕੇ ਆ ਮੈਂ ਉਹਦੇ ਜਵਾਕਾਂ ਨੂੰ ਲੈ ਕੇ ਆਉਣਾ ਵੀ ਮੈਂ ਤੈਨੂੰ ਇੱਕ ਦਿਨ ਵੀ ਕਦੇ ਫੋਨ ਕੀਤਾ ਹੋਵੇ WhatsApp ਤੇ ਤੇਰੇ ਨਾਲ ਮੇਰੀ ਗੱਲ ਵੀ ਹੋਈ ਹੋਵੇ ਜਿੱਦਾਂ ਦਾ ਤੂੰ ਬਾਹਰ ਗਿਆ ਜਾਂ ਤੇਥੋਂ ਤੂੰ ਪਹਿਲਾਂ ਮੈਂ ਤੈਨੂੰ ਗੱਲ ਕਰੀ ਹੋਵੇ ਹਜੇ ਤੂੰ ਚੀਕਾਂ ਮਾਰਦਾ ਮੇਰੀ ਗੱਡੀ 'ਚ ਬਹਿ ਕੇ ਤੂੰ ਰੋਇਆ 1.5 ਘੰਟੇ ਚੀਕਾਂ ਮਾਰਦਾ ਬਾਈ ਬਾਈ ਐ ਹੋ ਗਿਆ ਬਾਈ ਮੇਰਾ ਐ ਹੋ ਗਿਆ ਬਾਈ ਕਰਾਓ ਕੁਛ ਮੈਂ ਕੀ ਕਰਾਂ ਬਾਈ ਓ ਛੱਡ ਇਹ ਬੰਦਾ ਕੋਈ ਓਥੇ ਸ਼ਰਮ ਕਰ ਕੁਛ ਮਾੜੀ-ਮੋਟੀ ਦੇਖ ਕੇ ਦੋ ਬੰਦੇ ਤੂੰ ਮੋਕ ਮਾਰ ਜਨਾ ਹਮ ਰਹੀ ਗੱਲ ਆ ਜਿਹੜੀਆਂ ਤੇਰੀਆਂ 10 ਗੱਡੀਆਂ ਚੱਲਣ ਦੀ 10 ਗੱਡੀਆਂ ਦਾ ਕੀ ਫਾਇਦਾ ਪਿੰਡ ਦਾ ਤਾਂ ਤੁਸੀਂ ਕੁਝ ਸਵਾਰਿਆ ਨਹੀਂ ਐਡੀ ਵੱਡੀ ਗਰਾਂਟ ਆਈ ਨਖਾ ਨਹੀਂ ਕੀਤਾ ਲੋਕਾਂ ਦਾ ਤੁਸੀਂ ਤੁਹਾਡਾ ਆਪ ਦੀ ਢੱਡ ਨਹੀਂ ਭਰਦਾ ਤੁਸੀਂ ਕਿਸੇ ਨੂੰ ਕੋਈ ਸਵਾਦ ਦੇ ਦੋਗੇ ਕਿਹੜੇ ਐਮਸੀ ਨੂੰ ਕਿਸ ਦਿੱਤਾ ਤੁਸੀਂ ਅੱਜ ਤੱਕ ਸਾਡੇ ਕੋਲੇ 12 ਐਮਸੀ ਹੋਰ ਨੇ ਤੇ ਇਥੋਂ ਬਿਨਾ ਕੋਈ ਇੱਕ ਐਮਸੀ ਉੱਠ ਕੇ ਕਹਦੇ ਵੀ ਤੂੰ ਕਿਸਨ ਕਮਿਸ਼ਨ ਦਿੱਤਾ ਹੋਵੇ ਤੂੰ ਤਾਂ ਆਪ ਵੀ ਨਹੀਂ ਤੇਰਾ ਢੱਡ ਭਰਦਾ ਤੁਸੀਂ ਕਿਸੇ ਨੂੰ ਕੋਈ ਸਵਾਦ ਦੇ ਦੇਂਗਾ ਤੂੰ ਤੇ ਰਹੀ ਗੱਲ ਮੇਰੀ ਮੀਤ ਕੋਲੇ ਲੀਲੀਆਂ ਕੱਢਣ ਦੀ ਨਾ ਤਾਂ ਮੈਂ ਅੱਜ ਤੱਕ ਮੀਤ ਦੇ ਪੈਰੀ ਹੱਥ ਲਾਏ ਨੇ ਨਾ ਤੱਲ ਲਾਏ ਨੇ ਨਾ ਅੱਜ ਲਾਏ ਨੇ ਇਹ ਗੱਲ ਦਾ ਆਪ ਐਮਪੀ ਗਵਾਹ ਦਾ ਉਹ ਕਹਦੇ ਵੀ ਮੁੰਦਰੀ ਨੇ ਕਦੇ ਮੈਨੂੰ ਕਿਹਾ ਹੋਵੇ ਵੀ ਮੈਨੂੰ ਵੈਸ ਪ੍ਰਧਾਨ ਲਾਉ ਜਾਂ ਕੁਝ ਹੋਰ ਲਾਉ ਤੇਰੀ ਕਰਤੂਤ ਮਾੜੀ ਸੀ ਤੇਰੀ ਕਰਤੂਤ ਮਾੜੀ ਸੀ ਉਹਨਾਂ ਨੇ ਮੈਨੂੰ ਤਾਂ ਲਾਇਆ ਮੈਂ ਕਿੱਦਾਂ ਕਿਸੇ ਦੇ ਪੈਰੀ ਹੱਥ ਲਾਏ ਨੇ ਕਿੱਦਾਂ ਮੈਂ ਮੰਤਰ ਕੀਤੀ ਵੀ ਮੈਨੂੰ ਅਜੀ ਲਾਓ ਜੀ ਮੈਂ ਤਾਂ ਲੋੜ ਹੀ ਹੈ ਨਹੀਂ ਸੀ ਮੈਂ ਤਾਂ ਦੋ ਤਿੰਨ ਵਾਰੀ ਪਹਿਲਾਂ ਜਵਾਬ ਦਿੱਤਾ ਸੀ ਇਹ ਗੱਲ ਤਾਂ ਸਾਡੇ ਮੰਨ ਕੇ ਚਲੋ ਤਨੌਲੇ ਵਾਲੇ ਬੰਦੇ ਗਵਾਹ ਨੇ ਉਹ ਕਹਿੰਦੇ ਵਿਸਪਰਦਾਨ ਮਖਾਜਰ ਹੋ ਚੁੱਕੀ ਹੁੰਦਾ ਕੁਝ ਵੀ ਨਹੀਂ ਹੁੰਦਾ ਮੈਨੂੰ ਨਹੀਂ ਲੱਗਣਾ ਮਨ ਚਲ ਉਹਨਾਂ ਨੇ ਮੈਨੂੰ ਧੱਕੇ ਨਾਲ ਲਾਇਆ ਕੰਮਕਾਰ ਸ਼ਹਿਰ ਦਾ ਵਧੀਆ ਚੱਲ ਪਿਆ ਅਸੀਂ ਰਫ਼ਤਾਰ ਹੀ ਫੜੀ ਸੀ ਥੋੜੀ ਪੁੱਛਣ ਵਗ੍ਹਾ ਲੱਗੀ ਵੀ ਸਾਨੂੰ ਤਾਂ ਲੋਕ ਪੁੱਛਣੋਂ ਹੀ हट ਗਏ ਵੀ ਇਹ ਤਾਂ ਹਰ ਇੱਕ ਪਾਸੇ ਮੀਤ ਬਾਈ ਮੀਤ ਬਾਈ ਕਰਾਈ ਜਾਂਦਾ ਹਰ ਇੱਕ ਪਾਸੇ ਨਗਰ ਕੌਂਸਲ ਦੀ ਜਾਇਜਕਾਰ ਹੋਣ ਲੱਗੀ ਲੋਕ ਵਧੀਆ ਪਸੰਦ ਕਰਨ ਲੱਗੇ ਵੀ ਸਾਨੂੰ ਕੱਲ ਨੂੰ ਕੌਣ ਪੁੱਛੂਗਾ ਫਿਰ ਤੁਸੀਂ ਟੇਡੇ ਚੱਲ ਪਏ ਫਿਰ ਤੁਸੀਂ ਠੇਕੇਦਾਰਾਂ ਨੂੰ ਧੱਕੇ ਦੇਣ ਲੱਗੇ ਵੀ ਪੈਸੇ ਤਾਂ ਅਸੀਂ ਦੇਣੇ ਨੇ ਤੇ ਰਹੀ ਗੱਲ ਉਹ ਕਹਿੰਦਾ ਵੀ ਕਿੱਦੇ ਅਸੀਂ ਕਿਸੇ ਤੋਂ ਕਮਿਸ਼ਨ ਮੰਗਿਆ ਤੇਰੇ ਭਾਈ ਨੂੰ ਮੈਂ ਪੈਸੇ ਦਵਾਂ ਐਨਡੀਐਮਕੇ ਵਾਲੇ ਕੋਲ ਚੀਕਾ ਮਾਰਦਾ ਸੀ ਬਾਈ ਗੱਡੀ ਦੀ ਕਿਸ਼ਤ ਭਰਨੀ ਹੈ ਬਾਈ ਗੱਡੀ ਦੀ ਕਿਸ਼ਤ ਭਰਨੀ ਹੈ ਮੈਂ ਕਿਹਾ ਡੀਐਮਕੇ ਵਾਲੇ ਨੂੰ ਯਾਰ ਕੋਈ ਗੱਲ ਨਹੀਂ ਤੇਰਾ 23 ਲੱਖ ਦਾ ਚੱਕਾ ਦਿੱਤਾ ਇਹਨਾਂ ਨੇ ਕੁਛ ਨਾ ਖੁਦ ਦੇ ਦੇ ਇਹਨਾਂ ਨੂੰ ਉਹ ਕਹਿੰਦਾ ਬਾਈ ਪਹਿਲਾਂ ਹੀ ਇਹ 5-5 10-10% ਲੈ ਜਾਂਦੇ ਨੇ ਯਾਰ ਸਾਡੇ ਪੱਲੇ ਦੱਲੇ ਪਹਿਲੀ ਕੁਛ ਨਹੀਂ ਹੈਗਾ ਫਿਰ ਹੋਰ ਦੱਸਦਾ ਤੇਰੇ ਭਾਈ ਨੇ ਉਹ 50000 ਰੁਪਏ ਪਾਉਂਦਾ ਸੀ ਉਹ ਉਹ ਕਹਿੰਦਾ ਵੀ ਐਂ ਕਰ ਸਟੈਨਰ ਭੇਜ ਦੇ ਫਿਰ ਤੇਰੇ ਭਰਾ ਨੇ ਮੈਨੂੰ ਫੋਨ ਲਾਇਆ ਬਾਈ ਕੀ ਕਰਾਂ ਮੈਂ ਕਰਨਾ ਕੀ ਐ ਇਸ ਕੰਨ ਸਕੂਨ ਨਾ ਪਾਈ ਕੱਲ ਨੂੰ ਤੇਰੀ ਨਾਮ ਬਦਨਾਮ ਹੋ ਜੂ ਤੇਰਾ ਛੱਡ ਪਰੇ ਕੋਈ ਨਹੀਂ ਪੈਸਾ ਪੁੱਛਦਾ ਹੋਰ ਪਾਸੋਂ ਕਿਸੇ ਬਸਵਾ ਲਈ ਤੈਨੂੰ ਰਹਿਣ ਦੇ ਫਿਰ ਉਹਨੇ ਸਕੈਨਰ ਨਹੀਂ ਪਾਇਆ ਦੂਜੇ ਦਿਨ ਉਹਨਾਂ ਨੂੰ ਉੱਥੋਂ ਬੁਲਾਇਆ ਦੂਜੇ ਦਿਨ ਉਹ ਤੋਂ 25000 ਰੁਪਏ ਫੜਿਆ ਫਿਰ ਇੱਕ ਦਾ 8.5 ਲੱਖ ਦਾ ਚੈੱਕ ਕੱਟਿਆ ਸੀਗਾ ਜਿਹੜਾ ਤੂੰ ਵੱਡਾ ਸਮੱਸਿਆ ਵੀ ਬਣਾਇਆ ਕਰਦਾ 25000 ਰੁਪਏ ਉਹ ਤੋਂ ਫੜਿਆ ਤੁਸੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਠੇਕੇਦਾਰ ਤੋਂ ਕਮਿਸ਼ਨ ਨਹੀਂ ਲੈਂਦੇ ਠੇਕੇਦਾਰਾਂ ਤੋਂ ਕਮਿਸ਼ਨ ਨਹੀਂ ਲੈਂਦੇ ਫਿਰ ਕੰਮ ਤਨੋਲੇ ਦੇ ਵਿੱਚ ਕਿਉਂ ਮਾੜੇ ਹੋ ਰਿਹਾ ਨੇ ਫਿਰ ਤਾਂ ਕੰਮ ਚੰਗੇ ਹੋਣੇ ਚਾਹੀਦੇ ਨੇ ਤੇ ਰਹੀ ਗੱਲ ਤੂੰ ਕਹਿੰਦਾ ਵੀ 1.5 ਲੱਖ ਰੁਪਏ ਅਸੀਂ ਕੱਚੇ ਘਰਾਂ ਦਾ ਦਿੱਤਾ ਤੂੰ ਆਪਦੀ ਜੇਬ ਚੋਂ ਦਿੱਤਾ ਸਾਡਾ 2016 ਦੇ ਵਿੱਚ ਮੰਨ ਕੇ ਚਲੋ ਘਰ ਪਾਸ ਹੋਇਆ ਸੀ 2017 ਦੇ ਵਿੱਚ ਅਸੀਂ ਨਗਰ ਕੌਂਸਲ ਨੂੰ ਪੁੱਛਿਆ ਵੀ ਭਾਈ ਕਿਵੇਂ ਕਰੀਏ ਪੈਸੇ ਪਾਉਣੇ ਉਹ ਕਹਿੰਦੇ ਤੁਸੀਂ ਘਰ ਪਾ ਲਓ ਜੀ ਉਹਦੇ ਵਿੱਚੋਂ ਵੀ ਮੰਨ ਲਓ 70-80 ਹਜ਼ਾਰ ਰੁਪਏ ਜੇ ਉੱਥੇ ਖੜਾ ਸਾਡੀ ਮਾਤਾ ਚੜਾਈ ਕਰ ਗਈ ਸੀ ਪੈਸੇ ਪੂਰੇ ਨਹੀਂ ਮੇਰੇ ਘਰ ਤੋਂ ਤਾਂ 12-13-15 ਲੱਖ ਰੁਪਏ ਲੱਗਿਆ ਪਰ ਉਹ 1.5 ਲੱਖ ਨੇ ਉਹ 70 ਹਜ਼ਾਰ ਨੇ ਘਰ ਪੁਆਤਾ ਤੇਰੇ ਕੋਲ ਹੋਰ ਤਾਂ ਕੁਝ ਕਟਣ ਪਉਣ ਨੂੰ ਹੈ ਨਹੀਂਗਾ ਆ ਚੱਲ ਪਿਆ ਜੀ ਨਗਰਗੰਸਰ ਜੋ ਕੀ ਗੱਲ ਅਸੀਂ ਅਸੀਂ ਭਾਈਚਾਰੇ ਚੋਂ ਲੈ ਸਕਦੇ ਹਾਂ ਜਦੋਂ ਅਸੀਂ ਲੋਕਾਂ ਨੂੰ 250 300 ਬੰਦੇ ਨੂੰ ਪੈਸੇ ਦਵਾਤੇ ਅਸੀਂ ਆਪ ਵੀ ਲੈ ਸਕਦੇ ਹਾਂ ਪਰ ਅਸੀਂ ਜਦੋਂ ਮੰਨ ਕੇ ਚੱਲੋ ਸਾਡੀ ਮਾਦਤ ਚੜਾਈ ਕਰ ਗਈ ਅੱਜ ਵੀ ਉੱਥੇ ਪੈਸੇ ਪਿਆਨੇ ਉਹ ਪੈਸੇ ਅਸੀਂ ਲੈਤੀ ਨਹੀਂ ਪ੍ਰੋਪਰ ਤੇਰੇ ਮੰਗੂ ਅਸੀਂ ਧੰਨ ਲੀਆਂ ਨਹੀਂ ਕੀਤੀਆਂ 1200 ਫਕਰੇ ਦੇ ਵਿੱਚ ਲੋਕਾਂ ਦੀ ਜਗ੍ਹਾ ਨਹੀਂ ਪੁਆਈ ਦੁਕਾਨਾਂ ਨਹੀਂ ਪੁਆਈਆਂ ਲੋਕਾਂ ਦੀਆਂ ਲੋਕਾਂ ਨੂੰ ਲੁੱਟਿਆ ਜੇ ਕਿਸੇ ਦਾ ਕੰਮ ਕਰਾਇਆ ਫਰੀ ਚ ਕਰਾਇਆ ਤੇ ਰਹੀ ਗੱਲ ਥਾਣਿਆਂ ਦੀ ਤੂੰ ਕਹਿੰਦਾ ਥਾਣੇ ਦੇ ਵਿੱਚ ਦਲ ਬਣੇ ਕਰਦਾ ਰਿਹਾ ਫਰਾਨਾ ਕਰਦਾ ਰਿਹਾ ਮੈਂ ਤਾਂ ਕੁਛ ਕੀਤਾ ਨਹੀਂ ਜਿੰਨਾ ਤੂੰ ਕਰ ਗਿਆ ਆ 90 ਲੱਖ ਵਾਲਾ ਕੰਮ ਤੇਰਾ ਥਾਣੇ ਵਾਲਾਂ ਦਾ ਕਰ ਕੀ ਹੋ ਗਿਆ ਸੀ ਜਿਹੜੇ ਤੂੰ ਉਹਨਾਂ ਨੂੰ ਚੁਕਾਇਆ ਉਹਨਾਂ ਦੇ ਪਿੱਛੇ ਪੁਲਿਸ ਲਾਈ ਇਹੋ ਜਿਹਾ ਕੁਛ ਤਾਂ ਨਹੀਂ ਕੀਤਾ ਮੈਂ ਐਡੇ ਐਡੇ ਮੰਨ ਕੇ ਚਲੋ ਪਾਰਟੀ ਦਾ ਨਾਂ ਨਹੀਂ ਖਰਾਬ ਕੀਤਾ ਮੈਂ ਜਿੱਦਾਂ ਦਾ ਪਾਰਟੀ 'ਚ ਆਇਆ ਪਾਰਟੀ ਨੂੰ ਪਤਾ ਹੀ ਆ ਕੌਣ ਚ ਸਹੀ ਆ ਤੇ ਕੌਣ ਮਾੜਾ ਠੀਕ ਆ ਤੈਨੂੰ ਛਿੱਟੇ ਛੋਟੇ ਵਧੀਆ ਮਾਰਨੇ ਆਉਂਦੇ ਨੇ ਗਿਫਟ ਗੱਪੇ ਦੇਣੇ ਆਉਂਦੇ ਨੇ ਅਸੀਂ ਇਹ ਚੀਜ਼ਾਂ ਵਾਲੇ ਤੇ ਰਹੀ ਗੱਲ ਤੇਰੀ ਪੜ੍ਹਾਈ ਲਿਖਾਈ ਦੀ ਮਾਪੇ ਦੇ ਸਤਿ ਸ਼ਰਸ਼ ਕੀਤੀ ਐ ਤੂੰ ਸਾਡੇ ਮਾਪੇ ਡਾਉਨ ਸੀ ਸਾਡੇ ਬਜ਼ੁਰਗ ਮੰਨ ਕੇ ਚੱਲੋ ਢਿੱਲੇ ਮਿੱਠੇ ਸੀ ਮੈਂ ਪੜ੍ਹਾਈ ਕਿਸੇ ਗੱਲ ਤੇ ਛੱਡੀ ਮੈਂ ਕਿਹਾ ਵੀ ਨਾ ਪੜ੍ਹਨਾ ਜ਼ਰੂਰੀ ਨਹੀਂ ਹੈਗਾ ਪਹਿਲਾਂ ਮੈਨੂੰ ਮੇਰਾ ਘਰ ਜ਼ਰੂਰੀ ਆ ਅਸੀਂ ਆਪਦੇ ਮਾਪੇ ਦੀ ਸੇਵਾ ਕੀਤੀ ਆ ਨਾ ਕਿ ਉਹਨਾਂ ਦਾ ਚੰਮ ਖਾਦਾ ਤੇ ਕੋਈ ਬਾੜੀ ਨਾ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ ਵੀ ਮੈਂ ਗੱਡੀਆਂ 'ਚ ਜਾਂਦਾ ਰਹਾ ਜੀ ਮੇਰੇ ਕੋਲ 1015 ਰਿਹਾ 101500 ਤੇਰਾ ਤੇਰੇ ਵਾਸਤੇ ਰਿਹਾ ਨਾ ਕਿਸੇ ਦੇ ਲੋਕਾਂ ਵਾਸਤੇ ਰਿਹਾ ਕੀਦਾ ਭਲਾ ਕੀਤਾ ਕਿੱਦਾਂ ਕਿਸੇ ਨੂੰ ਕਿੱਦਾਂ ਰਾਸ਼ਨ ਦੇ ਕੇ ਆਇਓ ਤੁਹਾਡਾ ਆਪਦੀ ਨਹੀਂ ਪੂਰਾ ਸਕਵਿੰਦਰ ਸਿੰਘ ਮੁੰਦਰੀ ਬੰਦਾ ਉਹ ਆ ਜਿਹਨੇ ਆਪਦੇ ਘਰ ਦੇ ਵਿੱਚੋਂ ਵੀ ਲੋਕਾਂ ਨੂੰ ਕੁਛ ਨਾ ਕੋਈ ਦਿੱਤਾ ਵੀ ਨਾ ਯਾਰ ਬੰਦਾ ਅਜੇ ਤਕਲੀਫ 'ਚ ਆ ਇਹਦਾ ਵਿਚਾਰ ਦਾ ਹੱਲ ਹੋਣਾ ਚਾਹੀਦਾ ਤੂੰ ਕਹਿੰਦਾ ਵੀ ਸੌਹਾ ਖਾ ਕੇ ਸੌਹਾ ਹਜ਼ਾਰ ਵਾਰੀ ਖਾ ਕੇ ਤੂੰ ਮੁਕਰਿਆ ਤੂੰ ਸਾਡੇ ਨਾਲ ਅੜੀਸਰ ਜਾ ਕੇ ਸੌਹਾ ਤੇ ਖੜ ਗਿਆ ਚਲ ਤੂੰ ਅੜੀਸਰ ਸਾਡੇ ਨਾਲ ਸੌਹਾ ਖਾ ਕੇ ਆਇਆ ਸੀ ਮੈਂ ਸੀ ਚੰਚਲ ਸੀ ਤੁਸੀਂ ਦੋਨੇ ਭਾਈ ਸੀ ਵੀ ਭਾਈ ਅੱਗੇ ਤੋਂ ਮੈਂ ਤੁਹਾਡੇ ਨਾਲ ਕੋਈ ਬੇਈਮਾਨੀ ਨਹੀਂ ਕਰਦਾ ਫਿਰ ਤੂੰ 90 ਲੱਖ ਵਾਲੀ ਗੱਲ ਸਾਨੂੰ ਦੱਸੀ ਤੁਸੀਂ ਮੰਨਤਾ ਕਰਦੇ ਰਹੇ ਮੈਂ ਦਿੱਲੀ ਗਿਆ ਸੀਗਾ ਜਦੋਂ ਮੈਂ ਦਿੱਲੀ ਗਿਆ ਤੂੰ ਮALLE ਬਾਈ ਨੂੰ ਕਿੰਨੇ ਫੋਨ ਲਾਏ ਬਾਈ ਭੇਜੋ ਜੀ ਇਹਨੂੰ ਬਾਈ ਭੇਜੋ ਜੀ ਇਹਨੂੰ ਉਦੋਂ ਦੀ ਮੈਂ ਦਿੱਲੀ ਗਿਆ ਸੀ ਉਦੋਂ ਰਾਤ ਨੂੰ ਤੁਸੀਂ ਮੈਨੂੰ ਵਾਪਸ ਕਰਵਾਇਆ ਮੈਨੂੰ ਵੀ ਲੱਗਿਆ ਵੀ ਦਾਲ 'ਚ ਕੋਈ ਕਾਲਾ ਫਿਰ ਤੂੰ ਤੜਕੇ ਮੈਨੂੰ ਰਾਤ ਨੂੰ ਤੁਸੀਂ 10:30 ਵਜੇ ਫੋਨ ਮਾਰਿਆ ਬਾਈ ਬਸ ਬਹਿ ਗਿਆ 4 ਵਜੇ ਫੇਰ ਫੋਨ ਮਾਰਿਆ ਬਾਈ ਜੀ ਕਿੱਥੇ ਪਹੁੰਚ ਗਏ ਤੇਰਾ ਭਰਾ ਮੈਨੂੰ ਵਾਰ-ਵਾਰ ਫੋਨ ਕਰਦਾ ਰਿਹਾ ਉਦੋਂ ਦੀ ਕੋਲ ਡਿਟੇਲ ਕਢਾ ਲਾ ਜਿੱਦੋਂ ਮੈਂ ਦਿੱਲੀ ਤੋਂ ਆਇਆ 30 ਤਰੀਕ ਦੀ ਮੀਟਿੰਗ ਸੀ ਤੂੰ ਮੀਟਿੰਗ ਦੇ ਵਿੱਚ ਪ੍ਰੋਪਰ ਦੱਸਿਆ ਵੀ ਨਹੀਂ ਸਾਰੇ ਐਮਸੀਆਂ ਤੋਂ ਹਸਾਇਨ ਕਰਾਈ ਬੈਠਾ ਮੈਂ ਕਿਹਾ ਵੀ ਜਰ ਜਦੋਂ ਸੱਤ ਨੇ ਸਾਈਨ ਕਰਤੇ ਹੁਣ ਮੇਰਾ ਵੀ ਕੀ ਰਹਿ ਗਿਆ ਰਾਜੀ ਠੇਕੇਦਾਰ ਵੀ ਲੇਟ ਆਇਆ ਸੀਗਾ ਉਹਨੇ ਵੀ ਕਿਹਾ ਵੀ ਜਦੋਂ 8-9 ਜਾਣੇ ਸਾਈਨ ਕਰੀ ਖੜੇ ਨੇ ਮੈਂ ਵੀ ਕਰ ਦਿੰਦਾ ਕਿਹੜੇ ਐਮਸੀ ਨੂੰ ਤੁਸੀਂ ਦੱਸਿਆ ਵੀ ਅਸੀਂ ਐਡਾ ਵੱਡਾ ਘਪਲਾ ਕਰ ਰਹੇ ਹਾਂ ਥੋੜੀ ਕਰਤੂਤ ਮਾੜੀ ਹੋਣ ਕਰਕੇ ਮੈਨੂੰ ਵਸ ਪ੍ਰਧਾਨ ਲਾਇਆ ਮੈਂ ਕਿਤੇ ਮੀਤ ਦੇ ਪੈਰੀ ਹੱਥ ਲਾਇਨੇ ਮੈਂ ਕਿਤੇ ਮੀਤ ਨੂੰ ਕਿਹਾ ਮੈਂ ਤਾਂ ਕਿਤੇ ਨਹੀਂ ਕਿਹਾ ਵੀ ਮੈਨੂੰ ਵਸ ਪ੍ਰਧਾਨ ਲਾਓ ਵਸ ਪ੍ਰਧਾਨ ਚ ਹੁੰਦਾ ਕੀ ਐ ਸਿਕੂ ਐ ਕੀ ਹੁੰਦਾ ਵਸ ਪ੍ਰਧਾਨ ਚ ਕੁਝ ਵੀ ਨਹੀਂ ਹੁੰਦਾ ਸੌਹਾ ਖਾ ਕੇ ਤੁਹਾਨੂੰ ਮੁਕਰਨ ਦੀ ਆਦਤ ਆ ਕਿਹੜੇ ਕਿਹੜੇ ਬੰਦੇ ਮੁਰੇ ਤੁਸੀਂ ਪੱਗ ਨਹੀਂ ਧਰੀ ਸ਼ਹਿਰ ਕਨੌਲੇ ਦੇ ਵਿੱਚ ਤੁਸੀਂ ਆਪਣੀ ਕੁਰਸੀ ਬਚਾਉਣ ਦੇ ਮਾਰੇ ਨੇ 1000 ਬੰਦੇ ਮੁਰੇ ਤਾਂ ਪੱਗ ਧਰਤੀ ਹੋਣੀ ਹੈ ਪੱਗ ਦਾ ਸਤਿਕਾਰ ਕਰਦੇ ਨੇ ਲੋਕ ਇਹ ਪੱਗ ਐਵੇਂ ਨਹੀਂ ਮਿਲੀ ਇਹ ਕੁਰਬਾਨੀਆਂ ਕਰਕੇ ਮਿਲੀ ਆ ਪਰ ਤੁਹਾਨੂੰ ਇਹਦਾ ਹੀ ਕੋਈ ਮਨ ਕੇ ਚਲੋ ਹੋਣੀ ਤੁਹਾਨੂੰ ਸਿਰਫ ਕੱਲੀ ਕੁਰਸੀ ਪਿਆਰੀ ਆ ਇਹਦੇ ਨਾਲ ਬੇਇਮਾਨੀਆਂ ਨਹੀਂ ਕੀਤੀਆਂ ਨੇ ਮੇਰੇ ਤੁਹਾਡਾ ਇਨਾ ਕੀਤਾ ਨੇ ਮੇਰੇ ਦੇ ਵੀ ਖੰਜਰ ਫਿਰ ਸ਼ੌਕੀ ਪੰਪ ਵਾਲਿਆਂ ਨੇ ਤੁਹਾਨੂੰ 2 ਰੁਪਏ ਦਿੱਤੇ ਵੀ ਵਧੀਆ ਤੁਹਾਡੀ ਹੈਲਪ ਵੀ ਕੀਤੀ ਤੈਨੂੰ ਪ੍ਰਧਾਨ ਬਣਾਉਣ ਦੇ ਵਿੱਚ ਉਹਨਾਂ ਦਾ ਪੂਰਾ ਵੱਡਾ ਸਾਥ ਤੂੰ ਤਾਂ ਉਹਨਾਂ ਦਾ ਨਹੀਂ ਬਣੇ ਸਾਡੇ ਕੀ ਸੁਭਾਅ ਬਣੇਗਾ ਅਸਤਾ ਬੋਰਡ ਫੇਰ ਵੀ ਮੰਨ ਕੇ ਚੱਲੋ ਜਿਹੜੀ ਦਿੱਤੀ ਸੀਗੀ ਉਦੋਂ ਅਸੀਂ ਮੌਕੇ ਦੀ ਸਰਕਾਰ ਦੇ ਹਿਸਾਬ ਨਾਲ ਲੀਡਰ ਨੂੰ ਦਿੱਤੀ ਉਹਨਾਂ ਨੇ ਤੈਨੂੰ ਦਿੱਤੀ ਮੈਂ ਤਾਂ ਪਹਿਲੇ ਦਿਨ ਹੀ ਤੇਰੇ ਤੇ ਖੁਸ਼ ਨਹੀਂ ਸੀਗਾ ਕਿਉਂਕਿ ਮੈਨੂੰ ਪਤਾ ਵੀ ਤੂੰ ਕਹੇ ਜੀ ਫੈਸਲਤ ਦਾ ਬੰਦਾ ਹੈਂਗਾ ਤੂੰ ਤਾਂ ਉਹ ਬੰਦਾ ਜਿਨ੍ਹਾਂ ਨਾਲ ਖਾਣਾ ਤਕਰੀਬਨ ਖੰਜਰੀ ਉਹਨਾਂ ਦੇ ਮਾਰਦਾ ਤੂੰ ਚੱਲ ਮੈਂ ਮਾੜਾ ਮੈਂ ਇੱਕ ਨਾਲ ਮਾੜਾ ਹੂੰ ਦਸ ਨਾਲ ਮਾੜਾ ਤੂੰ ਤਾਂ 100 ਨਾਲ ਹੀ ਮਾੜਾ ਕਿਹਦੇ ਨਾਲ ਬਣਦੀ ਹੈ ਤੇਰੀ ਸ਼ਹਿਰ ਦੇ ਵਿੱਚ ਹਰ ਇੱਕ ਬੰਦੇ ਨਾਲ ਤਾਂ ਨੇ ਬੇਈਮਾਨੀਆਂ ਕੀਤੀਆਂ ਆ ਉਹਦਾ ਕੰਮ ਕੱਢਣ ਦੇ ਮਾਰੇ ਤੂੰ ਪੱਗਾਂ ਪੈਰਾਂ 'ਚ ਧਰਦਾ ਰਹਿਆ ਤੂੰ 100 ਵਾਰੀ ਦਾ ਮੇਰੇ ਪੈ ਤੂੰ ਇੱਕ ਵਾਰੀ ਮੇਰੇ ਘਰੇ ਬੈਠਾ ਸੀ ਇੱਥੇ ਆ ਕੇ ਨੇ ਮੈਨੂੰ ਲੈ ਕੇ ਬਾਈ ਐਨਾ ਕਰੋ ਜੀ ਚੱਲੋ ਮੇਰੇ ਨਾਲ ਮੇਰਾ ਸਰਦਾਨੀ ਜੀ ਬਾਈ ਐ ਨਹੀਂ ਜੀ ਐ ਚਲ ਮੈਂ ਫੇਰ ਵੀ ਸਾਥ ਦਿੱਤਾ ਤੇਰਾ ਤੇਰਾ 150 ਸਾਲ ਮੈਂ ਨਗਾਏ ਵਧੀਆ ਫਿਰ ਤੂੰ ਧੰਨਲੀਆਂ ਕਰਨ ਲੱਗ ਗਿਆ ਮੈਂ ਪਿੱਛੇ ਹਟ ਗਿਆ ਫਿਰ ਤੂੰ ਫੇਰ ਆਇਆ ਮੇਰੇ ਕੋਲੇ ਬਾਈ ਆਪਣਾ ਸਰਦਾਨੀ ਜੀ ਬਾਈ ਐ ਨਾ ਕਰੋ ਜੀ ਚੰਚਲ ਨੂੰ ਮੈਂ ਬੁਲਾਇਆ ਚੰਚਲ ਦੇ ਸਾਹਮਣੇ ਤੈਨ ਮੇਰੇ ਪੈਰੀ ਹੱਥ ਲਾਈ ਜਿਹੜਾ ਤੂੰ ਵੱਡਾ ਬਣਿਆ ਫਿਰਦਾ ਅੱਜ ਆਪਦੇ ਆਪ ਨੂੰ ਖੁੱਬੀ ਖਾਣਾ ਵੱਡਾ ਪ੍ਰਧਾਨ ਬਣਿਆ ਫਿਰਦਾ